ਵੀਹ ਸੌ ਚੌਵੀ ਦੀਆਂ ਲੋਕ ਸਭਾ ਜਿਉਂ-ਜਿਉਂ ਨੇੜੇ ਆਉਂਦੀਆਂ ਜਾ ਰਹੀਆਂ, ਤਿਉਂ-ਤਿਉਂ ਇਹ ਜਿਹੜੀ ਲੜਾਈ ਹੈ, ਇਹ ਜਿਹੜੀ ਲੀਡਰਾਂ ਦੀ ਲੜਾਈ ਕਹਿ ਲਈਏ, ਸਿਆਸੀ ਲੜਾਈ ਕਹਿ ਲਈਏ, ਇਹ ਜਿਹੜੀ ਦਿਲਚਸਪ ਹੁੰਦੀ ਜਾ ਰਹੀ ਹੈ। ਇੱਕ ਪਾਸੇ ਤਾਂ ਪੰਜਾਬ ਦੇ ਜਿਹੜੇ ਕਿਸਾਨ ਆ, ਉਹਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਵੀ ਭਾਈ ਸਾਡੀਆਂ ਤੁਸੀਂ ਮੰਗਾਂ ਮੰਨੋ, ਨਹੀਂ ਤਾਂ ਅਸੀਂ ਡਟੇ ਹਾਂ, ਅਸੀਂ ਬੈਠੇ ਹਾਂ ਧਰਨਿਆਂ ਦੇ ਉੱਤੇ, ਭਾਵੇਂ ਤੁਸੀਂ ਅੱਥਰੂ ਗੈਸ ਦੇ ਗੋਲੇ ਸੁੱਟੋ, ਭਾਵੇਂ ਤੁਸੀਂ ਸਾਡੇ ਉੱਤੇ ਡਾਂਗਾਂ ਵਰ੍ਹਾਓ ਤੇ ਭਾਵੇਂ ਮਾਰੋ ਸਾਨੂੰ ਤੁਸੀਂ ਰਬੜ ਦੀਆਂ ਗੋਲੀਆਂ। ਹੁਣ ਜਿੱਥੇ ਇੱਕ ਪਾਸੇ ਤਾਂ ਮਾਹੌਲ ਇਹ ਬਣਿਆ ਪਿਆ, ਉਧਰ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਵੱਡੀ ਜਿਹੜੀ ਆ ਧਮਾਕਾ ਹੋਣ ਜਾ ਰਿਹਾ, ਇੱਕ ਵੱਡੀ ਡਿਵੈਲਪਮੈਂਟ ਹੋਣ ਜਾ ਰਹੀ ਆ। ਇੱਕੀ ਫਰਵਰੀ ਵਾਲੇ ਦਿਨ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਜਿਹੜੇ ਆ ਉਹ ਅੰਮ੍ਰਿਤਸਰ ਆ ਰਹੇ ਆ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਖੈਰ, ਦਰਬਾਰ ਸਾਹਿਬ ਕੋਈ ਵੀ ਆ ਸਕਦਾ, ਕਿਸੇ ਦੇ ਕਿਸੇ ਕਿਸਮ ਦੀ ਕੋਈ ਰੋਕ ਟੋਕ ਨਹੀਂ ਹੈਗੀ, ਪਰ ਇਹ ਮਮਤਾ ਬੈਨਰਜੀ ਉਹੀ ਨੇ ਜਿਨ੍ਹਾਂ ਨੇ ਇੰਡੀਆ ਗੱਠਜੋੜ ਦਾ ਪੱਲਾ ਤਾਂ ਫੜਿਆ ਸੀਗਾ, ਪਰ ਜਿਵੇਂ ਹੀ ਕੇਜਰੀਵਾਲ ਹੋਣਾਂ ਨੇ ਇਹ ਗੱਲ ਆਖੀ ਵੀ ਅਸੀਂ ਜਿਹੜਾ ਇਹ ਸੀਟ ਸ਼ੇਅਰਿੰਗ ਨਹੀਂ ਕਰਨੀ, ਨਾ ਤਾਂ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਕੋਈ ਸੀਟ ਦੇਣੀ ਆ ਤੇ ਨਾ ਅਸੀਂ ਦਿੱਲੀ ਦੇ ਵਿੱਚ ਦੇਣੀ ਆ। ਇੱਦਾਂ ਹੀ ਪੱਛਮੀ ਬੰਗਾਲ ਦੇ ਵਿੱਚ ਹੋਇਆ। ਪੱਛਮੀ ਬੰਗਾਲ ਦੇ ਵਿੱਚ ਵੀ ਇਹਨਾਂ ਦੋਵਾਂ ਪਾਰਟੀਆਂ ਦਾ ਜਿਹੜਾ ਆਪਸ 'ਚ ਟਕਰਾਅ ਹੋਇਆ, ਉੱਥੇ ਵੀ ਕਾਂਗਰਸ ਇਹੀ ਕਹਿੰਦੀ ਆ ਵੀ ਅਸੀਂ ਇਕੱਲਿਆਂ ਨੇ ਲੜਨਾ ਤੇ ਮਮਤਾ ਬੈਨਰਜੀ ਵੀ ਕਹਿੰਦੇ ਆ ਵੀ ਅਸੀਂ ਇਕੱਲਿਆਂ ਨੇ ਲੜਨਾ। ਪਹਿਲਾ ਸਵਾਲ ਤਾਂ ਇਹ ਖੜਾ ਹੁੰਦਾ, ਫਿਰ ਇਹ ਗੱਠਜੋੜ ਕਾਹਦਾ ਹੋਇਆ? ਪਰ ਦੂਜੇ ਪਾਸੇ ਮਮਤਾ ਬੈਨਰਜੀ ਜਿਹੜੇ ਆ ਆਪਣੇ ਭਾਈਵਾਲ ਜਿਹੜੇ ਇਕੱਲੇ ਲੜਨਾ ਚਾਹੁੰਦੇ ਆ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੁਣਾਂ ਦੇ ਨਾਲ ਜਿਹੜਾ ਉਹ ਇੱਕੀ ਫਰਵਰੀ ਨੂੰ ਪੰਜਾਬ ਆ ਰਹੇ ਆ। ਹੁਣ ਇੱਥੇ ਮੀਟਿੰਗ ਦੇ ਵਿੱਚ ਕੀ ਹੋਏਗਾ? ਆਪਸ ਦੇ ਵਿੱਚ ਇਹ ਇਕਜੁੱਟਤਾ ਕੀਤੀ ਜਾਊਗੀ ਜਾਂ ਇੱਕ ਦੂਜੇ ਨੂੰ ਪੱਕਾ ਕੀਤਾ ਜਾਊਗਾ ਵੀ ਜੋ ਮਰਜ਼ੀ ਹੋ ਜਾਏ, ਕਾਂਗਰਸ ਭਾਵੇਂ ਮੰਨ ਵੀ ਜਾਵੇ ਘੱਟ ਸੀਟਾਂ ਤੇ, ਅਸੀਂ ਜਿਹੜਾ ਕਾਂਗਰਸ ਦੇ ਨਾਲ ਕਿਸੇ ਕਿਸਮ ਦਾ ਗੱਠਜੋੜ ਨਹੀਂ ਕਰਨਾ। ਹੁਣ ਆਪਾਂ ਚੱਲਦੇ ਹਾਂ ਸੰਨ ਉੱਨੀ ਸੌ ਅਠਾਸੀ ਦੇ ਵਿੱਚ। ਸੰਨ ਉੱਨੀ ਸੌ ਅਠਾਸੀ ਦੇ ਵਿੱਚ ਵੀ ਕਿਸਾਨਾਂ ਨੇ ਇਸੇ ਤਰ੍ਹਾਂ ਮੋਰਚਾ ਲਾਇਆ ਸੀਗਾ ਕੇਂਦਰ ਸਰਕਾਰ ਦੇ ਖਿਲਾਫ। ਉਸ ਵੇਲੇ ਕੇਂਦਰ ਦੇ ਵਿੱਚ ਸੀਗੀ ਰਾਜੀਵ ਗਾਂਧੀ ਦੀ ਗਵਰਨਮੈਂਟ। ਜਦੋਂ ਇਹ ਧਰਨਾ ਲੱਗਾ ਹੋਇਆ ਸੀਗਾ ਤਾਂ ਉਸ ਵੇਲੇ ਮਹਿੰਦਰ ਟਿਕੈਤ ਜਿਹੜੇ ਆ ਉਹ ਇਹਨੂੰ ਲੀਡ ਕਰ ਰਹੇ ਸੀ, ਤਾਂ ਉਦੋਂ ਵੀ ਪੁਲਿਸ ਕੋਲੋਂ ਗੋਲੀ ਚੱਲ ਗਈ ਸੀ ਤੇ ਤਿੰਨ ਚਾਰ ਕਿਸਾਨ ਜਿਹੜੇ ਆ ਉਹ ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ ਆ ਗਈ ਉੱਨੀ ਸੌ ਉਨਾਸੀ। ਉੱਨੀ ਸੌ ਉਨਾਸੀ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਆਈਆਂ ਤਾਂ ਉਸ ਵੇਲੇ ਇਸੇ ਕਾਂਗਰਸ ਪਾਰਟੀ ਨੂੰ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਚਾਰ ਸੌ ਪੰਦਰਾਂ ਵੋਟਾਂ ਦਾ ਮਾਰਕਾ ਮਾਰਿਆ ਸੀਗਾ, ਚਾਰ ਸੌ ਪੰਦਰਾਂ ਵੋਟਾਂ ਹਾਸਲ ਕੀਤੀਆਂ ਸੀ, ਤੇ ਚਾਰ ਸੌ ਪੰਦਰਾਂ ਤੋਂ ਘੱਟ ਕੇ ਉੱਨੀ ਸੌ ਉਨਾਸੀ ਦੇ ਵਿੱਚ ਇਹ ਰਹਿ ਗਏ ਇੱਕ ਸੌ ਸਤਾਨਵੇਂ ਤੇ। ਹੁਣ ਇਹ ਵੀ ਹੋ ਸਕਦਾ ਵੀ ਇਹਨਾਂ ਨੂੰ ਇੱਦਾਂ ਲੱਗਦਾ ਹੋਵੇ ਵੀ kisan andolan ਤਾਂ ਇੱਕ ਵਾਰੀ ਫੇਰ ਚੱਲ ਰਿਹਾ, ਵੀਹ ਸੌ ਵੀਹ ਦਾ ਹੀ ਲਗਭਗ ਸ਼ੁਰੂ ਹੋਇਆ ਹੋਇਆ, ਭਾਜਪਾ ਬੈਕਫੁੱਟ ਦੇ ਉੱਤੇ ਆ, ਭਾਜਪਾ ਜਿਹੜੀ ਆ ਉਹ ਘੱਟ ਸੀਟਾਂ ਹਾਸਲ ਕਰ ਸਕਦੀ ਆ, ਕਿਉਂ ਨਾ ਇਸ ਮੁੱਦੇ ਨੂੰ ਹੋਰ ਭਖਾਇਆ ਜਾਏ, ਹੋਰ ਮਗਾਇਆ ਜਾਏ, ਤਾਂ ਜੋ ਜਿਹੜੀ ਭਾਜਪਾ ਜਿਹੜੀ ਇਸ ਵੇਲੇ ਇਹ ਗੱਲਾਂ ਕਰਦੀ ਆ ਵੀ ਅਸੀਂ ਤਾਂ ਐਤਕੀ ਚਾਰ ਸੌ ਤੋਂ ਪਾਰ ਜਾਣਾ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਪਿੱਛੇ ਸੁੱਟਿਆ ਜਾਵੇ। ਔਰ ਦੂਜੇ ਪਾਸੇ ਜਿਹੜੀ ਮੇਨ ਧਿਰ ਕਾਂਗਰਸ, ਕਿਉਂਕਿ ਭਾਰਤ ਦੇ ਵਿੱਚ ਇਸ ਵੇਲੇ ਦੋ ਹੀ ਪਾਰਟੀਆਂ ਜਿਹੜੀਆਂ ਲੀਡ ਕਰ ਰਹੀਆਂ, ਇੱਕ ਭਾਜਪਾ ਤੇ ਇੱਕ ਕਾਂਗਰਸ। ਕਾਂਗਰਸ ਵੀਹ ਸੌ ਚੌਦਾਂ ਤੋਂ ਬਾਅਦ ਲਗਭਗ ਜਿਹੜੀ ਆ ਉਹ ਡਿੱਗਦੀ ਜਾ ਰਹੀ ਆ, ਉਹ ਡੀਰੇਲ ਹੁੰਦੀ ਜਾ ਰਹੀ ਆ, ਉਹ ਜਿਹੜੀ ਆਪਣੀ ਸਿਆਸੀ ਜ਼ਮੀਨ ਵੀ ਤਲਾਸ਼ ਰਹੇ ਆ।
ਹੁਣ ਇਸ ਸਭ ਦੇ ਵਿੱਚ ਮਮਤਾ ਬੈਨਰਜੀ ਦਾ ਜਿਹੜਾ ਪੰਜਾਬ ਆਉਣਾ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ। ਹਾਲਾਂਕਿ ਉਹਨਾਂ ਦੀ ਇਹ ਮਿਲਣੀ, ਉਹ ਜ਼ਰੂਰ ਇਹੀ ਗੱਲ ਕਹਿਣਗੇ ਕਿ ਇਹ ਮੇਰੀ ਨਿੱਜੀ ਮਿਲਣੀ ਹੈ, ਇਹ ਮੈਂ ਨਿੱਜੀ ਤੌਰ ਦੇ ਉੱਤੇ ਮੱਥਾ ਟੇਕਣ ਆਈ ਹਾਂ, ਪਰ ਅਰਵਿੰਦ ਕੇਜਰੀਵਾਲ ਹੋਣੀ ਨਾਲ ਮੌਜੂਦ ਹੋਣਗੇ ਔਰ ਨਾਲ ਦੀ ਨਾਲ ਮੌਜੂਦ ਰਹਿਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਔਰ ਇੱਕ ਗੱਲ ਇੱਥੇ ਹੋਰ ਵੀ ਆ ਵੀ ਸਤਾਰਾਂ ਫਰਵਰੀ ਵਾਲੇ ਦਿਨ ਅਰਵਿੰਦ ਕੇਜਰੀਵਾਲ ਹੋਣਾ ਨੂੰ ਈਡੀ ਨੇ ਸਮਨ ਵੀ ਕੀਤਾ ਹੋਇਆ, ਕੀ ਪਤਾ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਪਰ ਇਹ ਸਭ ਦੇ ਵਿੱਚ ਜਿੱਥੇ ਸਿਆਸੀ ਮਾਹੌਲ, ਸਿਆਸੀ ਪਾਰਾ ਜਿਹੜਾ ਉਹ ਬਿਲਕੁਲ ਚੜ੍ਹਿਆ ਪਿਆ, ਇਹ ਸਭ ਦੇ ਵਿੱਚ ਮਮਤਾ ਬੈਨਰਜੀ ਦਾ ਪੰਜਾਬ ਆਉਣਾ ਜਿਹੜਾ ਵਾ ਉਹ ਸਿਆਸੀ ਪੰਡਤ ਇਹ ਕਹਿੰਦੇ ਆ ਵੀ ਕੁਝ ਨਾ ਕੁਝ ਇੱਕੀ ਫਰਵਰੀ ਨੂੰ ਜ਼ਰੂਰ ਹੋਏਗਾ। ਔਰ ਕਿਆਸ ਰਾਈਆਂ ਇਹ ਵੀ ਨੇ ਵੀ ਇੱਕੀ ਫਰਵਰੀ ਤੋਂ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟ ਵੀ ਅਨਾਉਂਸ ਕਰ ਸਕਦੀ ਆ, ਔਰ ਅਗਰ ਉਹ ਤੋਂ ਪਹਿਲਾਂ ਕੈਂਡੀਡੇਟ ਅਨਾਉਂਸ ਹੋ ਜਾਂਦੇ ਆ ਔਰ ਇੱਕੀ ਫਰਵਰੀ ਨੂੰ ਮਮਤਾ ਬੈਨਰਜੀ ਆਉਂਦੇ ਆ, ਤਾਂ ਮਾਹੌਲ ਜਿਹੜਾ ਇਹ ਤਾਂ ਦੇਖਣ ਵਾਲਾ ਬਣੇਗਾ। ਇਹ ਤੋਂ ਪਹਿਲਾਂ ਵੀ ਜਿਹੜੇ ਜਗਮੀਤ ਬਰਾੜ, ਜਿਹੜੇ ਤ੍ਰਿਣਮੂਲ ਕਾਂਗਰਸ 'ਚ ਹੁੰਦੇ ਸੀਗੇ, ਕਾਂਗਰਸ ਦਾ ਵੀ ਹਿੱਸਾ ਰਹੇ, ਬਾਅਦ 'ਚੋਂ ਅਕਾਲੀ ਦਲ 'ਚ ਵੀ ਚਲੇ ਗਏ, ਉਹ ਵੀ ਮਮਤਾ ਬੈਨਰਜੀ ਦੀ ਪਾਰਟੀ ਤ੍ਰਿਣਮੂਲ ਕਾਂਗਰਸ 'ਚ ਹੁੰਦੇ ਸੀ, ਉਹਨਾਂ ਨੇ ਇੱਕ ਵਾਰੀ ਚੋਣ ਵੀ ਲੜੀ ਸੀ। ਪਰ ਇਹ ਸਭ ਦੇ ਵਿੱਚ ਮਮਤਾ ਬੈਨਰਜੀ ਦਾ ਪੰਜਾਬ ਆਉਣਾ ਜਿਹੜਾ ਵਾ ਉਹ ਸਿਆਸੀ ਪੰਡਤਾਂ ਦੀ ਜੇ ਮੰਨੀਏ, ਸਿਆਸੀ ਮਾਹਰਾਂ ਦੀ ਜੇ ਮੰਨੀਏ, ਤਾਂ ਇਹ ਕੋਈ ਜਿਹੜਾ ਨਵਾਂ ਗੁੱਟਬੰਦੀ ਕਹਿ ਲਈਏ, ਨਵੀਂ ਰਣਨੀਤੀ ਕਹਿ ਲਈਏ ਜਾਂ ਇੱਕ ਨਵਾਂ ਐਂਗਲ ਜ਼ਰੂਰ ਸਾਹਮਣੇ ਉਦਣ ਵੇਖਣ ਨੂੰ ਮਿਲੇਗਾ।
Subscribe to One India channel and never miss an update.